Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਚੌਥਾ। ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਜੀ ਸਿੱਖਾਂ ਦੇ ਤਾਈਂ waheguru ਦੇ ਪ੍ਰੇਮ ਰੰਗ ਵਿੱਚ ਰੰਗਣ ਲਈ ਜਗਿਆਸਾ ਅਵਸਥਾ ਕਥਨ ਕਰਦੇ ਹੋਏ ਇਹ ਪਾਵਨ ਸ਼ਬਦ ਫਰਮਾਉਂਦੇ ਹਨ। ਮੇਰਾ ਹਰ ਪ੍ਰਭ ਸੁੰਦਰ ਮੈਂ ਸਾਰ ਨ ਜਾਣੀ, ਹਉ ਹਰ ਪ੍ਰਭ ਛੋੜ ਦੂਜੈ ਲੋਭਾਣੀ। ਹੇ ਸੰਤ ਰੂਪ ਸਖੀਓ, ਮੇਰਾ ਹਰੀ ਪ੍ਰਭੂ ਪਰਮੇਸ਼ਰ ਸਤ ਚਿੱਤ ਆਨੰਦ ਸਰੂਪ ਬਹੁਤ ਸੁੰਦਰ ਸੋਹਣਾ ਹੈ, ਪਰ ਮੈਂ ਗੁਰਾਂ ਦੀ ਸ਼ਰਨ ਪੈ ਕੇ ਉਸ ਦੀ ਸਾਰ ਖਬਰ ਨਹੀਂ ਜਾਣੀ। ਮੈਂ waheguru ਪ੍ਰਭੂ ਪਰਮੇਸ਼ਰ ਨੂੰ ਛੱਡ ਕਰਕੇ, ਹਉਮੈ ਦੇ ਸਹਿਤ ਹੋ ਕੇ ਹਰੀ ਪ੍ਰਭੂ ਦੀ ਪ੍ਰੀਤੀ ਛੱਡ ਕਰਕੇ ਦੂਜੈ ਕਹੀਏ ਦਵੈਤ ਭਾਵ ਜਾਂ ਦੂਸਰੇ ਪਦਾਰਥਾਂ ਜਾਂ ਦੂਸਰੇ ਦੇਵੀ ਦੇਵਤਿਆਂ ਆਦਿਕ ਵਿੱਚ ਲੋਭਾਣੀ ਲੁਭਾਏ ਮਨ ਹੋਈ ਹਾਂ। ਹਉ ਕਿਉ ਕਰ ਪਿਰ ਕਉ ਮਿਲਉ ਇਆਣੀ। ਮੈਂ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਇਆਣੀ ਅਗਿਆਤ ਅਗਿਆਨ ਦੇ ਸਹਿਤ ਕਿਵੇਂ ਕਰਕੇ ਸ਼ੌਂਕ ਅਵਸਥਾ ਰੂਪੀ ਯੁਵਾ ਅਵਸਥਾ ਵਿੱਚ ਆਪਣੇ ਪਿਰ ਪਤੀ ਪਰਮੇਸ਼ਰ ਨੂੰ ਮਿਲਣਾ ਕਰਾਂ। ਜੋ ਪਿਰ ਭਾਵੈ ਸਾ ਸੁਹਾਗਣ, ਸਾਈ ਪਿਰ ਕਉ ਮਿਲੈ ਸਿਆਣੀ ਰਹਾਉ। ਜਿਹੜੀ ਪਿਰ ਪਤੀ ਪਰਮੇਸ਼ਰ ਨੂੰ ਭਾ ਜਾਂਦੀ ਹੈ, ਉਹ ਸੁਹਾਗਣ ਸੁਹਾਗਵੰਤੀ ਹੈ, waheguru ਦੇ ਆਨੰਦ ਵਾਲੀ ਹੈ। ਸਾਈ ਕਹੀਏ ਉਹੀ ਸ਼ਾਸਤਰਾਂ ਦੇ ਸੰਸਕਾਰਾਂ ਦੇ ਸਹਿਤ ਸਾਧਨਾ ਦੇ ਅਭਿਮਾਨ ਤੋਂ ਰਹਿਤ ਸਿਆਣੀ ਸਿਆਣਪ ਵਾਲੀ ਗਿਆਨਵਾਨ ਪਿਰਪਤੀ ਪਰਮੇਸ਼ਰ ਨੂੰ ਮਿਲਦੀ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਮੈਂ ਵਿੱਚ ਦੋਸ ਹਉ ਕਿਉ ਕਰ ਪਿਰ ਪਾਵਾ, ਤੇਰੇ ਅਨੇਕ ਪਿਆਰੇ ਹਉ ਪਿਰ ਚਿਤ ਨ ਆਵਾ। ਹੇ ਸਖੀ, ਮੇਰੇ ਵਿੱਚ ਅੰਦਰ ਹੀ ਸ਼ਬਦ ਸਪਰਸ਼ ਆਦਿ ਦੋਸ ਐਬ ਹਨ, ਫਿਰ ਮੈਂ ਕਿਵੇਂ ਕਰਕੇ ਪਿਰ ਪਤੀ ਪਰਮੇਸ਼ਰ ਦੇ ਨਿਰਵਿਕਾਰ ਸਰੂਪ ਨੂੰ ਪਾਉਣਾ ਕਰਾਂ। ਹੇ ਮਹਾਰਾਜ, ਪਹਿਲੀ ਭੂਮਿਕਾ ਨਾਲੋਂ ਦੂਜੀ, ਦੂਜੀ ਨਾਲੋਂ ਤੀਸਰੀ, ਇਉਂ ਤੁਰੀਆ ਅਤੀਤ ਭੂਮਿਕਾ ਤੱਕ ਇੱਕ ਤੋਂ ਇੱਕ ਬੇਅੰਤ ਹੀ ਤੇਰੇ ਪਿਆਰ ਵਾਲੀਆਂ ਮਹਾਤਮਾ ਰੂਪ ਸਖੀਆਂ ਹਨ। ਇਸ ਕਰਕੇ ਮੈਂ ਹੇ ਪਿਰ ਪਤੀ ਪਰਮੇਸ਼ਰ ਤੇਰੇ ਚੇਤੇ ਨਹੀਂ ਆਉਂਦੀ। ਜਿਨ ਪਿਰ ਰਾਵਿਆ ਸਾ ਭਲੀ ਸੁਹਾਗਣ, ਸੇ ਮੈਂ ਗੁਣ ਨਾਹੀ ਹਉ ਕਿਆ ਕਰੀ ਦੁਹਾਗਣ।
ਜਿਸ ਨੇ ਪਿਰ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵਿਆ ਹੈ, ਮਾਨਣਾ ਕੀਤਾ ਹੈ, ਉਹ ਭਲੀ ਚੰਗੀ ਤੇ ਸੁਹਾਗਵੰਤੀ ਸਰੂਪ ਦੇ ਆਨੰਦ ਨੂੰ ਮਾਨਣ ਵਾਲੀ ਹੈ। ਉਸ ਸੁਹਾਗਵੰਤੀ ਵਾਲੇ ਗੁਣ ਮੇਰੇ ਵਿੱਚ ਨਹੀਂ ਹਨ, ਫਿਰ ਮੈਂ ਦੁਹਾਗਣ ਖੋਟੇ ਭਾਗਾਂ ਵਾਲੀ ਕੀ ਕਰਾਂ? ਨਿਤ ਸੁਹਾਗਣ ਸਦਾ ਪਿਰ ਰਾਵੈ, ਮੈਂ ਕਰਮਹੀਣ ਕਬਹੀ ਗਲ ਲਾਵੈ। ਜੋ ਸਦਾ ਹਮੇਸ਼ਾ ਹੀ ਆਪਣੇ ਪਿਰ ਪਤੀ ਦੇ ਆਨੰਦ ਨੂੰ ਰਾਵੈ ਮਾਣਦੀ ਹੈ, ਪਰ ਮੈਨੂੰ ਨਿਸ਼ਕਾਮ ਕਰਮਹੀਣ ਕਰਮਾਂ ਤੋਂ ਹੀਣੀ ਨੂੰ ਵੀ ਕਬ ਹੀ ਕਦੇ ਅਭੇਦ ਨਿਸ਼ਚੈ ਰੂਪ ਗਲ ਕੰਠ ਨਾਲ ਲਾਵੇਗਾ ਕਿ ਨਹੀਂ। ਤੂੰ ਪਿਰ ਗੁਣਵੰਤਾ ਹਉ ਔਗਣਿਆਰਾ, ਮੈਂ ਨਿਰਗੁਣ ਬਖਸ਼ ਨਾਨਕ ਵਿਚਾਰਾ। ਹੇ ਪਿਰ ਪਤੀ ਪਰਮੇਸ਼ਰ, ਤੂੰ ਗੁਣਾਂ ਵਾਲਾ ਹੈ, ਨਿਤ ਗਿਆਨ ਰੂਪ ਹੈ, ਪਰ ਮੈਂ ਔਗਣਿਆਰਾ ਗੁਨਾਹਾਂ ਨੂੰ ਕਰਨ ਵਾਲੀ ਹਾਂ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਗੁਣਾਂ ਤੋਂ ਹੀਣੀ ਤੇ ਬੇਚਾਰਾ ਗਰੀਬ ਹਾਂ, ਤੁਸੀਂ ਮੈਨੂੰ ਬਖਸ਼ ਲੈਣਾ ਕਰੋ। ਵਡਹੰਸ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਸ਼ਬਦ ਵਿੱਚ ਵੀ ਸਤਿਗੁਰੂ ਸਾਹਿਬ ਜੀ ਅਧਿਕਾਰੀ ਮੁਖ ਦੁਆਰਾ waheguru ਜੀ ਦੀ ਪ੍ਰਾਪਤੀ ਦੀ ਜਗਿਆਸਾ ਕਥਨ ਕਰਦੇ ਹਨ। ਇੱਕ ਜੋ ਅਦਵੈਤ ਰੂਪ ਪਰਮੇਸ਼ਰ waheguru ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਮੈਂ ਮਨ ਵੱਡੀ ਆਸ ਹਰੇ, ਕਿਉ ਕਰ ਹਰ ਦਰਸ਼ਨ ਪਾਵਾ। ਹੇ ਹਰੇ ਪਰਮੇਸ਼ਰ, ਮੇਰੇ ਮਨ ਹਿਰਦੇ ਵਿੱਚ ਤੇਰੀ ਪ੍ਰਾਪਤੀ ਦੀ ਬਹੁਤ ਵੱਡੀ ਆਸ ਇੱਛਾ ਲੱਗੀ ਹੋਈ ਆ, ਕਿਵੇਂ ਕਰਕੇ ਹਰੀ ਤੇਰੇ ਦਰਸ਼ਨ ਦੀਦਾਰਾਂ ਨੂੰ ਪਾਉਣਾ ਕਰਾਂ। ਹਉ ਜਾਇ ਪੁੱਛਾ ਆਪਣੇ ਸਤਿਗੁਰੈ, ਗੁਰ ਪੁੱਛ ਮਨ ਮੁਗਧ ਸਮਝਾਵਾ। ਮੈਂ ਆਪਣੇ ਸਤਿਗੁਰੂ ਜੀ ਦੇ ਪਾਸ ਸ਼ਰਨ ਵਿੱਚ ਜਾ ਕੇ ਪੁੱਛਣਾ ਕਰਾਂ ਅਤੇ ਗੁਰੂ ਜੀ ਨੂੰ ਪੁੱਛ ਕਰਕੇ ਆਪਣੇ ਮੁਗਧ ਮੂਰਖ ਮਨ ਨੂੰ ਗੁਰਮਤਿ ਦੁਆਰਾ ਸਮਝਾਉਣਾ ਕਰਾਂ, ਕਿਉਂਕਿ ਮਹਾਤਮਾ ਜਨ ਦੱਸਦੇ ਹਨ, ਭੂਲਾ ਮਨ ਸਮਝੈ ਗੁਰ ਸਬਦੀ, ਹਰ ਹਰ ਸਦਾ ਧਿਆਏ। ਇਹ ਭੁੱਲਾ ਹੋਇਆ ਮਨ ਗੁਰਾਂ ਦੇ ਸਬਦੀ ਉਪਦੇਸ਼ ਦੀ ਕਮਾਈ ਕਰਕੇ ਹੀ ਸਮਝਦਾ। ਇਸ ਕਰਕੇ ਸਦੀਵ ਕਾਲ ਹਰੇ ਭਰੇ ਕਰਨ ਵਾਲੇ ਹਰੀ ਪਰਮੇਸ਼ਰ ਨੂੰ ਧਿਆਉਣਾ ਕਰ। ਨਾਨਕ ਜਿਸ ਨਦਰ ਕਰੇ ਮੇਰਾ ਪਿਆਰਾ, ਸੋ ਹਰ ਚਰਣੀ ਚਿਤ ਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਉੱਪਰ ਮੇਰਾ ਪਿਆਰਾ waheguru ਪ੍ਰੀਤਮ ਕਿਰਪਾ ਦੀ ਨਦਰ ਦ੍ਰਿਸ਼ਟੀ ਕਰਦਾ, ਉਹ ਹੀ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਆਪਣੇ ਚਿੱਤ ਮਨ ਨੂੰ ਲਾਉਣਾ ਕਰਦਾ ਹੈ। ਹਉ ਸਭ ਵੇਸ ਕਰੀ ਪਿਰ ਕਾਰਣ, ਜੇ ਹਰ ਪ੍ਰਭ ਸਾਚੇ ਭਾਵਾ।
ਹੇ ਮਹਾਤਮਾ ਰੂਪ ਸਖੀ, ਮੈਂ ਪਿਰ ਪਤੀ ਪਰਮੇਸ਼ਰ ਦੀ ਪ੍ਰਸੰਨਤਾ ਖੁਸ਼ੀ ਦੇ ਵਾਸਤੇ ਸਾਰੇ ਤਰ੍ਹਾਂ ਦੇ ਵੇਸ ਲਿਬਾਸ ਭੇਖ ਧਾਰਨ ਕਰਦੀ ਹਾਂ, ਪਰ ਜੇਕਰ ਸੱਚੇ ਹਰੀ ਪ੍ਰਭੂ ਪਰਮੇਸ਼ਰ ਨੂੰ ਪਾ ਜਾਵਾਂ, ਸੋ ਪਿਰ ਪਿਆਰਾ ਮੈਂ ਨਦਰ ਨ ਦੇਖੈ, ਹਉ ਕਿਉ ਕਰ ਧੀਰਜ ਪਾਵਾ। ਪਰੰਤੂ ਉਹ ਪਿਆਰਾ ਪਿਰ ਪਤੀ ਪਰਮੇਸ਼ਰ ਮੇਰੇ ਵਿੱਚ ਸਾਧਨਾ ਦਾ ਅਭਿਮਾਨ ਹੋਣ ਕਰਕੇ ਮੇਰੇ ਵੱਲ ਮਿਹਰ ਭਰੀ ਦ੍ਰਿਸ਼ਟੀ ਨਾਲ ਦੇਖਦਾ ਨਹੀਂ, ਫਿਰ ਮੈਂ ਕਿਵੇਂ ਕਰਕੇ ਧੀਰਜਤਾਈ ਨੂੰ ਪਾਉਣਾ ਕਰਾਂ। ਜਿਸ ਕਾਰਨ ਹਉ ਸੀਗਾਰ ਸੀਗਾਰੀ, ਸੋ ਪਿਰ ਰਤਾ ਮੇਰਾ ਅਵਰਾ। ਜਿਸ ਪਰਮੇਸ਼ਰ ਦੀ ਪ੍ਰਾਪਤੀ ਕਾਰਨ ਕਹੀਏ ਵਾਸਤੇ ਹਉ ਕਹੀਏ ਮੈਂ ਸਾਧਨਾ ਆਦਿ ਦੇ ਸ਼ਿੰਗਾਰਾਂ ਨੂੰ ਸ਼ਿੰਗਾਰਦੀ ਹਾਂ, ਉਹ ਮੇਰਾ ਪਿਰ ਪਤੀ ਪਰਮੇਸ਼ਰ ਹੋਰਨਾਂ ਭਗਤਾਂ ਦੇ ਪ੍ਰੇਮ ਵਿੱਚ ਰੰਗਿਆ ਹੋਇਆ ਹੈ। ਨਾਨਕ ਧੰਨ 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 ਸੁਹਾਗਣ, ਜਿਨ ਪਿਰ ਰਾਵਿਅੜਾ ਸੱਚ ਸਵਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੇ ਆਨੰਦ ਨੂੰ ਮਾਣਨ ਵਾਲੀਆਂ ਸੁਹਾਗਵੰਤੀਆਂ ਮਨ ਬਾਣੀ ਸਰੀਰ ਕਰਕੇ ਧੰਨ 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 ਧੰਨਤਾ ਦੇ ਯੋਗ ਹਨ। ਉਹਨਾਂ ਦੀ ਮਾਤਾ ਵੀ ਧੰਨ, ਉਹਨਾਂ ਦਾ ਪਿਤਾ ਵੀ ਧੰਨ ਤੇ ਉਹ ਆਪ ਵੀ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਆਪਣੇ ਪਿਆਰੇ ਸੱਚੇ ਸ਼ੌਹਰ ਦੇ ਆਨੰਦ ਨੂੰ ਰਾਵਿਅੜਾ ਭਾਵ ਮਾਨਣਾ ਕੀਤਾ, ਜਿਨ੍ਹਾਂ ਨੇ ਸਵਰਾ ਸਾਵਲੇ ਰੰਗ ਵਾਲੇ ਸਵੱਲੇ ਸਵਾਰਨ ਵਾਲੇ ਨੂੰ ਸੰਵਾਰ ਸੰਵਾਰ ਕੇ ਚੇਤੇ ਕੀਤਾ। ਹਉ ਜਾਇ ਪੁੱਛਾ ਸੁਹਾਗ ਸੁਹਾਗਣ, ਤੁਸੀਂ ਕਿਉ ਪਿਰ ਪਾਇਅੜਾ ਪ੍ਰਭ ਮੇਰਾ। ਜਦੋਂ ਮੈਂ ਜਾ ਕਰਕੇ ਪ੍ਰਭੂ ਪਤੀ ਦੇ ਸੁਹਾਗ ਆਨੰਦ ਵਾਲੀਆਂ ਸੁਹਾਗਵੰਤੀਆਂ ਨੂੰ ਪੁੱਛਿਆ ਕਿ ਤੁਸਾਂ ਨੇ ਕਿਵੇਂ ਕਰਕੇ ਮੇਰਾ ਪਤੀ ਪਿਆਰਾ ਪਰਮੇਸ਼ਰ ਪਾਇਅੜਾ ਪਾਉਣਾ ਕੀਤਾ, ਤਦੋਂ ਫਿਰ ਉਹਨਾਂ ਨੇ ਦੱਸਿਆ, ਮੈਂ ਊਪਰ ਨਦਰ ਕਰੀ ਪਿਰ ਸਾਚੈ, ਮੈਂ ਛੋਡਿਅੜਾ ਮੇਰਾ ਤੇਰਾ। ਮੇਰੇ ਭਾਵ ਸਾਡੇ ਤਾਂ ਸੱਚੇ ਪਿਰ ਪਤੀ ਪਰਮੇਸ਼ਰ ਨੇ ਆਪਣੀ ਕਿਰਪਾ ਦੀ ਦ੍ਰਿਸ਼ਟੀ ਕੀਤੀ ਹੈ, ਜਿਸ ਕਰਕੇ ਅਸੀਂ ਮੇਰ ਤੇਰ, ਮੇਰਾ ਭਾਵ ਜੀਵ ਪੁਣੇ ਦੀ ਅਲਪਗਤਾ, ਤੇਰਾ ਭਾਵ ਈਸ਼ਰ ਪੁਣੇ ਦੀ ਸਰਬਗਤਾ ਨੂੰ ਛੋਡਿਅੜਾ ਭਾਵ ਛੱਡ ਦਿੱਤਾ ਹੈ। ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ, ਇਤ ਮਾਰਗ ਭੈਣੇ ਮਿਲੀਐ। ਹੇ ਜਗਿਆਸੂ ਰੂਪ ਭੈਣੇ, ਇਸ ਕਰਕੇ ਤੂੰ ਵੀ ਆਪਣਾ ਮਨ, ਹਿਰਦਾ, ਤਨ, ਸਰੀਰ ਤੇ ਜੀਉ ਜ਼ਿੰਦਗੀ ਆਦਿ ਸਾਰਾ ਕੁਝ ਪ੍ਰਭੂ ਪਰਮੇਸ਼ਰ ਦਾ ਕਰ ਦੇਣਾ ਕਰ। ਇਸ ਮਾਰਗ ਰਸਤੇ ਹੀ ਪਤੀ ਪਰਮੇਸ਼ਰ ਨਾਲ ਮਿਲੀਦਾ।
ਆਪਨੜਾ ਪ੍ਰਭ ਨਦਰ ਕਰ ਦੇਖੈ, ਨਾਨਕ ਜੋਤ ਜੋਤੀ ਰਲੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦੋਂ ਆਪਨੜਾ ਆਪਣਾ ਪ੍ਰਭੂ ਪਰਮੇਸ਼ਰ ਆਪਣੀ ਕਿਰਪਾ ਭਰੀ ਦ੍ਰਿਸ਼ਟੀ ਕਰਕੇ ਦੇਖੇਗਾ ਅਤੇ ਤਦੋਂ ਫਿਰ ਤੇਰੀ ਪ੍ਰਤੱਖ ਜੋਤ ਭਾਵ ਪ੍ਰਕਾਸ਼ ਰੂਪ ਪਰਮੇਸ਼ਰ ਵਿੱਚ ਰਲ ਜਾਵੇਗੀ। ਜੋ ਹਰ ਪ੍ਰਭ ਕਾ ਮੈਂ ਦੇ ਸਨੇਹਾ, ਤਿਸ ਮਨ ਤਨ ਆਪਣਾ ਦੇਵਾ। ਜਿਹੜੀ ਵੀ ਮਹਾਤਮਾ ਰੂਪ ਸਖੀ ਮੈਨੂੰ ਪਤੀ ਪ੍ਰਭੂ ਪਰਮੇਸ਼ਰ ਦੀ ਪ੍ਰਾਪਤੀ ਦਾ ਸੰਦੇਸ਼ਾ ਪੈਗਾਮ ਦੇਵੇਗੀ, ਉਸ ਪਰਉਪਕਾਰ ਕਰਨ ਵਾਲੀ ਨੂੰ ਮੈਂ ਆਪਣਾ ਮਨ ਤਨ ਅਰਪਣ ਕਰ ਦੇਵਾਂਗੀ। ਮਨ ਦੀ ਮਨੌਤ ਸੰਕਲਪ ਛੱਡ ਕੇ ਆਪਣਾ ਤਨ ਉਹਨਾਂ ਦੀ ਸੇਵਾ ਵਿੱਚ ਭੇਟ ਕਰ ਦੇਵਾਂਗੀ। ਨਿਤ ਪੱਖਾ ਫੇਰੀ ਸੇਵ ਕਮਾਵਾ, ਤਿਸ ਆਗੈ ਪਾਣੀ ਢੋਵਾ। ਮੈਂ ਨਿਤਾ ਪ੍ਰਤੀ ਹੀ ਗਰਮੀ ਦੀ ਰੁੱਤ ਵਿੱਚ ਪੱਖਾ ਝੱਲ ਕੇ ਉਹਨਾਂ ਦੀ ਸੇਵਾ ਕਮਾਵਾਂਗੀ, ਉਸ ਆਗੇ ਅੱਗੇ ਪਾਣੀ ਢੋਣਾ ਕਰਾਂਗੀ। ਨਿਤਾ ਪ੍ਰਤੀ ਹੀ ਸੰਸਾਰ ਵੱਲੋਂ ਪੱਖਾ ਭਾਵ ਪੱਖਾ ਪੱਖ ਫੇਰ ਕੇ ਉਹਨਾਂ ਦੀ ਸੇਵਾ ਕਮਾਵਾਂਗੀ ਤੇ ਪ੍ਰੇਮ ਪ੍ਰਗਟ ਕਰਨ ਰੂਪ ਪਾਣੀ ਢੋਵਾਂਗੀ। ਨਿਤ ਨਿਤ ਸੇਵ ਕਰੀ ਹਰ ਜਨ ਕੀ, ਜੋ ਹਰ ਹਰ ਕਥਾ ਸੁਣਾਏ। ਜੋ ਹਰੀ ਦੇ ਹਰੇ ਭਰੇ ਕਰਨ ਵਾਲੀ ਸ੍ਰੇਸ਼ਟ ਕਥਾ ਨੂੰ ਸੁਣਾਵੇਗੀ, ਉਸ ਹਰੀ ਦੇ ਜਨ ਸੇਵਕ ਦੀ ਮੈਂ ਨਿਤਾ ਪ੍ਰਤੀ ਹੀ ਸੇਵਾ ਟਹਿਲ ਕਰਾਂਗੀ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਏ। ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕਥਨ ਕਰਦੇ ਹਨ ਕਿ ਧੰਨ ਹਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਹਨ ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਧੰਨ ਹਨ ਪੂਰੇ ਪੂਰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਨੇ ਮੇਰੇ ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਹਨ। ਸੋ ਤਿੰਨ ਪ੍ਰਕਾਰ ਦੇ ਗੁਰੂ ਮੰਨੇ ਹਨ। ਪਹਿਲਾ ਹੈ ਪਿੰਗਲਾ ਗੁਰੂ, ਜੋ ਸਾਧਨਾ ਰੂਪ ਪੈਰਾਂ ਤੋਂ ਬਿਨਾਂ ਹੈ, ਉਕਤੀਆਂ ਜੁਗਤੀਆਂ ਰੂਪ ਬਾਹਾਂ ਨਾਲ ਤਰਨਾ ਚਾਹੁੰਦਾ ਪਰ ਤਰ ਨਹੀਂ ਸਕੀਦਾ ਤੇ ਨਾ ਹੀ ਹੋਰ ਕਿਸੇ ਨੂੰ ਤਾਰ ਸਕਦਾ। ਭਾਵ ਹੋਰਨਾਂ ਨੂੰ ਉਪਦੇਸ਼ ਤਾਂ ਦਿੰਦਾ ਹੈ ਪਰ ਆਪ ਕਮਾਈ ਤੋਂ ਸੱਖਣਾ ਹੋਣ ਕਰਕੇ ਕਿਸੇ 'ਤੇ ਅਸਰ ਨਹੀਂ ਹੁੰਦਾ। ਦੂਸਰਾ ਹੁੰਦਾ ਅੰਧਲਾ ਗੁਰੂ, ਜੋ ਆਪ ਤਾਂ ਸਾਧਨ ਸੰਪੰਨ ਹੈ, ਬਹੁਤ ਕਠਨ ਕਠਨ ਸਾਧਨ ਵੀ ਕੀਤੇ ਹਨ, ਕੀਤੇ ਸਾਧਨਾਂ ਦਾ ਹੋਰਨਾਂ ਨੂੰ ਢੰਗ ਤਰੀਕਾ ਵੀ ਦੱਸ ਸਕਦਾ, ਪਰ ਅੰਦਰੋਂ ਗਿਆਨਵਾਨ ਨਾ ਹੋਣ ਕਰਕੇ ਮੁਕਤੀ ਰੂਪ ਕਿਨਾਰੇ ਨੂੰ ਨਹੀਂ ਵੇਖ ਸਕਦਾ, ਇਸ ਤਰਫੋਂ ਅੰਨ੍ਹਾ ਹੀ ਹੈ। ਤੀਸਰਾ ਹੈ ਪੂਰਨ ਗੁਰੂ, ਜੋ ਆਪ ਪੂਰਨ ਗਿਆਨਵਾਨ ਹੈ ਅਤੇ ਭਗਤੀ ਰੂਪ ਘਾਲ ਵੀ ਪੂਰਨ ਘਾਲੀ ਹੈ, ਐਸਾ ਪੂਰਨ ਗੁਰੂ ਹੈ ਜੋ ਉਕਤੀਆਂ ਜੁਗਤੀਆਂ ਨਾਲ ਅਧਿਕਾਰੀ ਨੂੰ ਉਪਦੇਸ਼ ਦੇ ਕੇ ਸ਼ੰਕਾ ਨਿਵਰਤ ਕਰ ਦਿੰਦਾ। ਗੁਰ ਸੱਜਣ ਮੇਰਾ ਮੇਲ ਹਰੇ, ਜਿਤ ਮਿਲ ਹਰ ਨਾਮ ਧਿਆਵਾ। ਹੇ ਹਰੇ ਭਾਵ ਹਰੀ, ਤੁਸੀਂ ਮੇਰਾ ਲੋਕ ਪਰਲੋਕ ਦਾ ਸੱਜਣ ਮਿੱਤਰ ਰੂਪ ਗੁਰੂ ਮੇਲਣਾ ਕਰੋ, ਜਿਸ ਨੂੰ ਮਿਲ ਕਰਕੇ ਮੈਂ ਤੇਰੇ ਹਰੀ ਨਾਮ ਨੂੰ ਧਿਆਉਣਾ ਕਰਾਂ। ਗੁਰ ਸਤਿਗੁਰ ਪਾਸੋ ਹਰ ਗੋਸ਼ਟ ਪੂਛਾਂ, ਗੁਰ ਸਤਿਗੁਰ ਪਾਸੋ ਹਰ ਗੋਸ਼ਟ ਪੂਛਾਂ, ਕਰ ਸਾਂਝੀ ਹਰ ਗੁਣ ਗਾਵਾ। ਹੇ ਹਰੀ, ਪੂਜਨੀਕ ਸਤਿਗੁਰਾਂ ਦੇ ਕੋਲੋਂ ਤੇਰੀ ਪ੍ਰਾਪਤੀ ਦੀ ਗੋਸ਼ਟ ਕਹੀਏ ਚਰਚਾ ਗੱਲ ਨੂੰ ਪੁੱਛਾਂ ਭਾਵ ਪੁੱਛਣਾ ਕਰਾਂ, ਫਿਰ ਗੁਰਾਂ ਨਾਲ ਸਾਂਝੀ ਭਾਈਵਾਲੀ ਕਰਕੇ ਹੇ ਹਰੀ ਤੇਰੇ ਗੁਣਾਂ ਨੂੰ ਗਾਉਣਾ ਕਰਾਂ। ਗੁਣ ਗਾਵਾ ਨਿਤ ਨਿਤ ਸਦ ਹਰ ਕੇ, ਮਨ ਜੀਵੈ ਨਾਮ ਸੁਣ ਤੇਰਾ। ਹੇ ਹਰ ਹਰੀ, ਆਪ ਦੇ ਨਿਤ ਸਰੂਪ ਦੀ ਪ੍ਰਾਪਤੀ ਵਾਲੇ ਗੁਣਾਂ ਨੂੰ ਨਿਤਾ ਪ੍ਰਤੀ ਹਮੇਸ਼ਾ ਹੀ ਗਾਉਣਾ ਕਰਾਂ। ਤੇਰਾ ਨਾਮ ਸਰਵਣ ਕਰਕੇ ਹੀ ਮੇਰਾ ਮਨ ਆਤਮਿਕ ਜੀਵਨ ਵਿੱਚ ਜਿਉਂਦਾ ਹੈ। ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ, ਤਿਤ ਵੇਲੇ ਮਰ ਜਾਏ ਜੀਉ ਮੇਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੇ ਸੁਆਮੀ ਮਾਲਕ ਪ੍ਰਭੂ, ਜਿਸ ਵਕਤ ਤੂੰ ਮੈਨੂੰ ਭੁੱਲ ਜਾਂਦਾ ਹੈ, ਉਸ ਵੇਲੇ ਵਕਤ ਹੀ ਮੇਰਾ ਜੀਵ ਆਤਮਾ ਮਰ ਜਾਂਦਾ ਹੈ, ਭਾਵ ਅਤਿਅੰਤ ਹੀ ਦੁਖੀ ਹੁੰਦਾ ਹਾਂ। ਹਰ ਵੇਖਣ ਕਉ ਸਭ ਕੋਈ ਲੋਚੈ, ਸੋ ਵੇਖੈ ਜਿਸ ਆਪ ਵਿਖਾਲੇ। ਪਰਮੇਸ਼ਰ ਦੇ ਵੇਖਣ ਭਾਵ ਦਰਸ਼ਨ ਕਰਨ ਨੂੰ ਤਾਂ ਭਾਵੇਂ ਸਾਰੇ ਕੋਈ ਹੀ ਲੋਚੈ ਚਾਹੁੰਦੇ ਹਨ, ਪਰ ਉਹ ਹੀ ਦਰਸ਼ਨ ਵੇਖਦਾ ਜਿਸ ਨੂੰ ਆਪ ਕਿਰਪਾ ਦ੍ਰਿਸ਼ਟੀ ਕਰਕੇ ਸਤਿਗੁਰਾਂ ਦੁਆਰਾ ਵਿਖਾਲਦਾ ਹੈ। ਜਿਸਨੋ ਨਦਰ ਕਰੇ ਮੇਰਾ ਪਿਆਰਾ, ਸੋ ਹਰ ਹਰ ਸਦਾ ਸਮਾਲੇ। ਜਿਸ ਤਾਈਂ ਮੇਰਾ ਪਿਆਰਾ waheguru ਕਿਰਪਾ ਦੀ ਨਦਰ ਦ੍ਰਿਸ਼ਟੀ ਕਰਦਾ ਹੈ, ਉਹ ਹੀ ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਨੂੰ ਸਦਾ ਹਮੇਸ਼ਾ ਸੰਭਾਲਦਾ ਯਾਦ ਕਰਦਾ ਹੈ। ਸੋ ਹਰ ਹਰ ਨਾਮ ਸਦਾ ਸਦਾ ਸਮਾਲੇ, ਜਿਸ ਸਤਿਗੁਰ ਪੂਰਾ ਮੇਰਾ ਮਿਲਿਆ। ਉਹ ਨਿਸ਼ਚੈ ਕਰਕੇ ਹਰੇ ਭਰੇ ਕਰਨ ਵਾਲੇ ਹਰੀ ਦੇ ਨਾਮ ਨੂੰ ਹਮੇਸ਼ਾ ਹਮੇਸ਼ਾ ਹੀ ਸੰਭਾਲੇ ਯਾਦ ਕਰਦਾ ਹੈ, ਜਿਸ ਨੂੰ ਪੂਰਾ ਪੂਰਨ ਸਤਿਗੁਰੂ ਮਿਲ ਪਿਆ ਹੈ। ਨਾਨਕ ਹਰ ਜਨ ਹਰ ਇੱਕੇ ਹੋਏ, ਹਰ ਜਪ ਹਰ ਸੇਤੀ ਰਲਿਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਐਸਾ waheguru ਦਾ ਜਨ ਸੇਵਕ ਤੇ ਹਰੀ waheguru ਦੋਵੇਂ ਇੱਕੋ ਰੂਪ ਹੀ ਹੋ ਜਾਂਦੇ। ਜਿਸ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ, ਉਹ ਪਰਮੇਸ਼ਰ ਦੇ ਨਾਲ ਹੀ ਰਲ ਗਿਆ ਹੈ। Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।